ਸਤਿ ਸ਼੍ਰੀ ਅਕਾਲ ਜੀ। ਅੱਜ ਹੈਗੀ ਤਰੀਕ 7/9/2025, ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਚੱਬੇਵਾਲ, ਪਿੰਡ ਭਾਮ ਤੋਂ ਹਾਲਟੇ ਰੋਡ ਦੀ ਜਿਹੜੀ ਅਪਡੇਟ ਹੈ ਜੀ, ਇਨਫੋਰਮੇਸ਼ਨ। ਹੱਲੇ ਇਸ ਰੋਡ ਤੇ ਨਾ ਆਇਆ ਜਾਵੇ ਜੀ। ਹੱਲੇ ਵੀ ਜਿਹੜਾ ਅੱਜ ਦੀ ਤਰੀਕ ਦੇ ਵਿੱਚ ਵੀ ਜਿਹੜਾ ਇਹ ਰੋਡ ਬੰਦ ਆ, ਕਿਉਂਕਿ ਪਾਣੀ ਹੱਲੇ ਵੀ ਤੁਸੀਂ ਦੇਖ ਸਕਦੇ ਆ ਆਈ ਜਾ ਰਿਹਾ ਆ। ਖੇਤਾਂ ਦਾ ਪਾਣੀ ਲਗਾਤਾਰ ਹੀ ਜਿਹੜਾ ਆ ਆ ਰਿਹਾ ਆ। ਉਹ ਘੱਟ ਆ, ਵੈਸੇ ਬਹੁਤ ਘੱਟ ਗਿਆ ਆ, ਪਰ ਫਿਰ ਵੀ ਜਿਹੜਾ ਆ ਹੱਲੇ ਆਈ ਜਾ ਰਿਹਾ ਪਾਣੀ, ਕਿਉਂਕਿ ਉੱਪਰ ਬੱਦਲ ਤੁਸੀਂ ਚੈੱਕ ਕਰ ਸਕਦੇ ਆ। ਬੱਦਲਾਂ ਦੇ ਹੱਲੇ ਵੀ ਮੀਂਹ ਮੂੰਹ ਦੱਸਿਆ ਆ, ਬਾਕੀ ਕੋਈ ਪਤਾ ਨਹੀਂ ਕਦੋਂ ਪਾਣੀ ਵੱਧ ਜਾਵੇ। ਤੇ ਫਿਲਹਾਲ ਇਸ ਰੋਡ ਤੇ ਹੱਲੇ ਵੀ ਮੁੜ ਮੁੜ ਕੇ ਜਾ ਰਹੇ ਆ ਜਿਹੜੇ ਆ ਰਹੇ ਆ ਇੱਧਰ ਨੂੰ ਸਾਧਨ ਲੈ ਕੇ, ਹੱਲੇ ਉਹਨਾਂ ਨੂੰ ਬੇਨਤੀ ਆ ਵੀ ਨਾ ਆਇਆ ਜਾਵੇ। ਆਹ ਤੁਸੀਂ ਦੇਖ ਸਕਦੇ ਆ, ਆਹ ਖੇਤਾਂ ਦੇ ਹਾਲਾਤ ਆ, ਪਾਣੀ ਹੱਲੇ ਵੀ ਇੰਨਾ ਇੰਨਾ ਖੜਾ ਆ ਤੇ ਇਹ ਪਿੱਛਿਓਂ ਪਾਣੀ ਜਿਹੜਾ ਆ ਖੇਤਾਂ ਵੱਲੋਂ ਆ ਰਿਹਾ ਜੀ। ਮੱਖਣਗੜ੍ਹ ਦੀ ਜਿਹੜੀ ਸਾਈਡ ਵੱਲੋਂ ਜਿਹੜਾ ਇੱਧਰਲੇ ਪਿਛਲੇ ਖੇਤਾਂ ਵੱਲੋਂ ਸਾਰਾ ਪਾਣੀ ਜਿਹੜਾ ਆ ਉਹ ਆ ਰਿਹਾ ਆ। ਬਾਕੀ ਅਗਲੀ ਅਪਡੇਟ 'ਚ ਤੁਹਾਨੂੰ ਮਿਲਦੇ ਆ ਜੀ, ਜਿਉਂਦੇ ਵਸਦੇ ਰਹੋ।